ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ, ਜਿੱਥੇ ਘਰ ਦੇ ਬਾਹਰ ਇੱਕ ਗੱਡੀ ਖੜੀ ਹੁੰਦੀ ਹੈ, ਜਿਸ ਦੀ ਬਦਮਾਸ਼ਾਂ ਵੱਲੋਂ ਜਿਹੜਾ ਭੰਨਤੋੜ ਕੀਤੀ ਜਾਂਦੀ ਹੈ। ਕਾਰ ਦੇ ਜਿਹੜੇ ਸ਼ੀਸ਼ੇ ਭੰਨ ਦਿੱਤੇ ਜਾਂਦੇ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਸ਼ੀਸ਼ੇ ਹੈ ਉਹ ਗੱਡੀ ਦੇ ਅੰਦਰ ਤੱਕ ਪਹੁੰਚ ਚੁੱਕੇ ਆ ਔਰ ਸਭ ਤੋਂ ਪਹਿਲਾਂ ਜਿਹੜੇ ਬਦਮਾਸ਼ਾਂ ਵੱਲੋਂ ਇਸ ਗੱਡੀ ਦੇ ਸ਼ੀਸ਼ੇ ਭੰਨੇ ਜਾਂਦੇ ਆ, ਫਰੰਟ ਤੋਂ ਇੱਕ ਵਾਰ ਕੀਤਾ ਜਾਂਦਾ, ਤਿੰਨ ਤੋਂ ਚਾਰ ਜਿਹੜਾ ਵਾਰ ਕੀਤੇ ਜਾਂਦੇ ਆ ਤੇ ਉਸ ਦੇ ਵਿੱਚ ਗੱਡੀ ਦੇ ਜਿਹੜੇ ਆ ਸ਼ੀਸ਼ੇ ਭੰਨ ਦਿੱਤੇ ਜਾਂਦੇ ਆ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਤਾਂ ਇਹ ਜਿਹੜੀ ਗੱਡੀ ਹੈ ਘਰ ਦੇ ਬਾਹਰ ਖੜੀ ਹੁੰਦੀ ਹੈ, ਤਾਂ ਜਿੱਥੇ ਤਿੰਨ ਬਦਮਾਸ਼ਾਂ ਵੱਲੋਂ ਜਿਹੜਾ ਬਾਈਕ ਤੇ ਆਉਂਦੇ ਨੇ, ਬਾਈਕ ਸਵਾਰ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਇਸ ਗੱਡੀ ਦੇ ਨੁਕਸਾਨ ਕੀਤਾ ਜਾਂਦਾ, ਇਸ ਗੱਡੀ ਤੇ ਜਿਹੜੇ ਕਿਸੇ ਹਥਿਆਰ ਦੇ ਨਾਲ ਜਿਹੜਾ ਵਾਰ ਕੀਤਾ ਜਾਂਦਾ। ਸਤਿ ਸ਼੍ਰੀ ਅਕਾਲ ਦੋਸਤੋ, on air ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਸ਼ਾਰ ਕਪੂਰ ਲੁਧਿਆਣਾ ਦੇ ਜੁਝਾਰ ਕਲੋਨੀ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ, ਜਿੱਥੇ ਘਰ ਦੇ ਬਾਹਰ ਇੱਕ ਗੱਡੀ ਖੜੀ ਹੁੰਦੀ ਹੈ, ਜਿਸ ਦੀ ਬਦਮਾਸ਼ਾਂ ਵੱਲੋਂ ਜਿਹੜਾ ਭੰਨਤੋੜ ਕੀਤੀ ਜਾਂਦੀ ਹੈ। ਕਾਰ ਦੇ ਜਿਹੜੇ ਸ਼ੀਸ਼ੇ ਭੰਨ ਦਿੱਤੇ ਜਾਂਦੇ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਸ਼ੀਸ਼ੇ ਹੈ ਉਹ ਗੱਡੀ ਦੇ ਅੰਦਰ ਤੱਕ ਪਹੁੰਚ ਚੁੱਕੇ ਆ ਔਰ ਸਭ ਤੋਂ ਪਹਿਲਾਂ ਜਿਹੜੇ ਬਦਮਾਸ਼ਾਂ ਵੱਲੋਂ ਇਸ ਗੱਡੀ ਦੇ ਸ਼ੀਸ਼ੇ ਭੰਨੇ ਜਾਂਦੇ ਆ, ਫਰੰਟ ਤੋਂ ਇੱਕ ਵਾਰ ਕੀਤਾ ਜਾਂਦਾ, ਤਿੰਨ ਤੋਂ ਚਾਰ ਜਿਹੜਾ ਵਾਰ ਕੀਤੇ ਜਾਂਦੇ ਆ ਤੇ ਉਸ ਦੇ ਵਿੱਚ ਗੱਡੀ ਦੇ ਜਿਹੜੇ ਆ ਸ਼ੀਸ਼ੇ ਭੰਨ ਦਿੱਤੇ ਜਾਂਦੇ ਆ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਤਾਂ ਇਹ ਜਿਹੜੀ ਗੱਡੀ ਹੈ ਘਰ ਦੇ ਬਾਹਰ ਖੜੀ ਹੁੰਦੀ ਹੈ, ਤਾਂ ਜਿੱਥੇ ਤਿੰਨ ਬਦਮਾਸ਼ਾਂ ਵੱਲੋਂ ਜਿਹੜਾ ਬਾਈਕ ਤੇ ਆਉਂਦੇ ਨੇ, ਬਾਈਕ ਸਵਾਰ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਇਸ ਗੱਡੀ ਦੇ ਨੁਕਸਾਨ ਕੀਤਾ ਜਾਂਦਾ, ਇਸ ਗੱਡੀ ਤੇ ਜਿਹੜੇ ਕਿਸੇ ਹਥਿਆਰ ਦੇ ਨਾਲ ਜਿਹੜਾ ਵਾਰ ਕੀਤਾ ਜਾਂਦਾ। ਤਾਂ ਤਸਵੀਰਾਂ ਦੇ ਵਿੱਚ ਜਿਹੜੀ ਸੀਸੀਟੀਵੀ ਹੈ ਉਹ ਵੀ ਹੁਣ ਸਾਹਮਣੇ ਆਈ ਹੈ। ਤਾਂ ਪਰਿਵਾਰ ਦੀ ਜਿਹੜੀ ਮੰਗ ਹੈ ਕਿ ਜਿਹੜੇ ਇਹ ਬਦਮਾਸ਼ ਨੇ ਇਹਨਾਂ ਵੱਲੋਂ ਜਿਹੜਾ ਘਰ ਦੇ ਬਾਹਰ ਗੱਡੀ ਖੜੀ ਦੇ ਜਿਹੜਾ ਵਾਰ ਕੀਤੇ ਗਏ ਆ, ਤਾਂ ਇਸ ਤੋਂ ਇਲਾਵਾ ਵੀ ਅਗਰ ਹੋਰ ਗੱਡੀਆਂ ਵੀ ਇੱਥੇ ਖੜੀਆਂ ਹੁੰਦੀਆਂ ਨਾ ਤਾਂ ਉਹਨਾਂ ਦਾ ਵੀ ਜਿਹੜਾ ਨੁਕਸਾਨ ਹੋ ਸਕਦਾ ਸੀ। ਤਾਂ ਪਰਿਵਾਰ ਸਾਡੇ ਨਾਲ ਮੌਜੂਦ ਆ, ਉਹਦੇ ਨਾਲ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਕੁਲਦੀਪ ਸਿੰਘ।
ਬਾਈ ਜੀ, ਕੀ ਕਹੋਗੇ, ਤੁਹਾਡੇ ਘਰ ਦੇ ਬਾਹਰ ਗੱਡੀ ਖੜੀ ਸੀ ਤੇ ਕਿਉਂ ਜਿਹੜਾ ਇਸ ਦਾ ਨੁਕਸਾਨ ਕਰਕੇ, ਕੋਈ ਰੰਜਿਸ਼ ਲੱਗਦੀ ਹੈ?
ਇਹ ਰੰਜਿਸ਼ ਕੱਢੀ ਗਈ ਜੀ।
ਕੀ ਰੰਜਿਸ਼ ਹੈ? ਤਾਂ ਕੁਝ ਪਛਾਣ ਹੋਈ ਹੈ ਬੰਦਿਆਂ ਦੀ?
ਨਹੀਂ, ਪਛਾਣ ਕੋਈ ਨਹੀਂ ਹੋਈ ਹੈਗੀ ਹਜੇ। ਰੰਜਿਸ਼ ਇਹੀ ਸੀਗੀ, ਜਿਹਦਾ ਨਾਲ ਲੱਗਦਾ ਦੀਵਾਰ ਆ, ਜਿਹਦਾ ਪਲਾਟ ਸੀਗਾ, ਉਹਦੇ ਕਈ ਵਾਰ ਬਹਿਸ ਇਸ ਗੱਲੋਂ ਹੋਈ ਹੈ, ਕਹਿੰਦਾ ਮੈਂ ਗਲੀ 'ਚ ਗੱਡੀ ਨਹੀਂ ਲੱਗਣ ਦੇਣੀ, ਜੇ ਗਲੀ 'ਚ ਗੱਡੀ ਲਗਾਏਂਗਾ ਤੇਰੀ ਤੋੜਾਂਗੇ ਗੱਡੀ। ਇਹ ਰੰਜਿਸ਼ ਕੱਢੀ ਗਈ ਹੈ।
ਕੀ ਅੱਛਾ, ਇਹ ਜਿਹੜਾ ਪਲਾਟ ਹੈ, ਇਹ ਪਲਾਟ ਦਾ ਮਾਲਕ ਨਾਲ ਤੁਹਾਡੀ ਪੁਰਾਣੀ ਪਹਿਲਾਂ ਚੱਲਦੀ ਸੀ?
ਪੁਰਾਣੀ ਛੇ ਦੋ ਤਿੰਨ ਵਾਰੀ ਹੋਈ ਹੈ ਅੱਗੇ ਵੀ ਬਹਿਸ ਗੱਡੀਆਂ ਪਿੱਛੋਂ ਹੀ। ਉਹ ਕਹਿੰਦਾ ਇਹ ਗੱਡੀ ਗਲੀ 'ਚ ਮੈਂ ਲੱਗਣ ਨਹੀਂ ਦੇਣੀ ਕਹਿੰਦਾ।
ਬਾਕੀ ਹੋਰ ਵੀ ਗੱਡੀਆਂ ਖੜੀਆਂ ਪਲਾਟ ਦੇ ਨਾਲ, ਤਾਂ ਇੱਕ ਆ ਪਿੱਛੇ ਵੀ ਗੱਡੀ ਖੜੀ ਹੈ।
ਬਿਲਕੁਲ, ਉਹ ਵੀ ਆਪਣੀ ਗੱਡੀ ਜਿਹੜੀ ਨਾਲ ਖੜੀ ਹੈਗੀ ਆ।
ਮਤਲਬ ਤੁਹਾਡੀ ਜਿਹੜੀ ਮੇਨ ਗੱਡੀ ਇਹੀ ਹੈ, ਉਹਨੂੰ ਭੰਨ ਕੇ ਜਿਹੜੇ ਫਰਾਰ ਹੋ ਗਏ ਬੰਦੇ।
ਹਾਂਜੀ, ਬਿਲਕੁਲ ਜੀ।
ਤੇ ਕਿਸੇ ਦੀ ਸੀਸੀਟੀਵੀ ਦੇ ਵਿੱਚ ਪਛਾਣ ਹੋਈ ਹੈ ਕਿ ਕੌਣ ਵਿਅਕਤੀ?
ਨਹੀਂ ਸਰ, ਕਿਸੇ ਦੀ ਕੋਈ ਪਛਾਣ ਨਹੀਂ ਹੋਈ ਹੈਗੀ ਹਜੇ।
ਤੇ ਤੁਸੀਂ ਮੌਕੇ ਤੇ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਹੈ ਕਿ ਸਾਡੇ ਜਿਹੜਾ ਮੁਹੱਲੇ ਦੇ ਵਿੱਚ ਜੁਝਾਰ ਨਗਰ ਦੇ ਵਿੱਚ ਇਹ ਵਾਰਦਾਤ ਹੋਈ ਹੈ? ਕਿਉਂਕਿ ਲਗਾਤਾਰ ਦੇਖਦੇ ਹਾਂ ਕਿ ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਖਰਾਬ ਹੁੰਦੀ ਆ।
ਬਿਲਕੁਲ ਜੀ, ਰਾਤ ਨੂੰ ਅਸੀਂ PCR ਸੱਦੇ ਸੀਗੇ, PCR ਆਏ ਆ ਰਾਤ ਨੂੰ, ਕੰਪਲੇਂਟ ਦਿੱਤੀ ਆ ਉਹਨਾਂ ਕੋਲ, ਕੰਪਲੇਂਟ ਦਿੱਤੀ ਆ। ਉਸ ਤੋਂ ਬਾਅਦ ਚੌਂਕੀ ਵੀ ਜਾ ਕੇ ਦਿੱਤੀ, ਬਸੰਤ ਪਾਰਕ 'ਚ ਜਾ ਕੇ ਦੇ ਕੇ ਆਂਦੀ ਆ, ਪਰ ਹਜੇ ਤੱਕ ਕੋਈ ਮੌਕਾ ਦੇਖਣ ਨਹੀਂ ਆਇਆ, ਕੋਈ ਕਾਰਵਾਈ ਨਹੀਂ ਕੀਤੀ ਗਈ।
ਤੁਸੀਂ ਕਿੰਨੇ ਵਜੇ ਉੱਥੇ ਜਿਹੜਾ 9 ਤਰੀਕ ਦਾ ਇਹ ਮਾਮਲਾ ਹੈ ਤੇ ਕਿੰਨੇ ਵਜੇ ਜਾ ਕੇ ਤੁਸੀਂ ਦੱਸਿਆ?
9 ਤਰੀਕ ਰਾਤ ਨੂੰ ਜਾ ਕੇ 1:30 ਵਜੇ ਜਾ ਕੇ ਕੰਪਲੀਟ ਕਰਕੇ ਆਂਦੀ ਅਸੀਂ ਉਹਦੇ ਤੁਰੰਤ ਹੀ।
ਅੱਜ ਤਕਰੀਬਨ 9, 10, 11, 2, 3 ਦਿਨ ਹੋ ਚੁੱਕੇ ਆ।
3 ਦਿਨ ਹੋ ਚੁੱਕੇ ਆ, ਕੋਈ ਮੌਕੇ 'ਤੇ ਨਹੀਂ ਪਹੁੰਚਿਆ ਕੋਈ ਮੁਲਾਜ਼ਮ ਉਹਨਾਂ ਦਾ।
ਹੁਣ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਕਿ ਇਸ ਤੇ ਕਾਰਵਾਈ ਕੀਤੀ ਜਾਏ?
ਅੱਜ ਵੀ ਜਾ ਕੇ ਆਏ, ਉਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ ਸਾਨੂੰ 11 ਵਜੇ ਦਾ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਸਾਡੀ, ਜੋ ਵੀ ਹੈਗਾ ਵਾ ਹਰਜਾਨਾ ਜਿਹੜਾ ਭਰਿਆ ਜਾਵੇ, ਜਿਹੜੇ ਜਿਹੜੇ ਵਾਰਦਾਤ ਕਰਕੇ ਗਏ ਆ ਉਹ ਫੜੇ ਜਾਣ। ਕੱਲ੍ਹ ਨੂੰ ਅੱਜ ਗੱਡੀ 'ਤੇ ਕੀਤੀ, ਕੱਲ੍ਹ ਨੂੰ ਸਾਡੇ 'ਤੇ ਵੀ ਹੋ ਸਕਦੀ ਹੈ ਵਾਰਦਾਤ।
ਸੋ ਤੁਹਾਨੂੰ ਤਸਵੀਰਾਂ ਦੁਬਾਰਾ ਤੋਂ ਦਿਖਾ ਦਿੰਦੇ ਹਾਂ ਕਿ ਜਿਹੜਾ ਇਹ ਘਰ ਦੇ ਬਾਹਰ ਗੱਡੀ ਖੜੀ ਹੁੰਦੀ ਹੈ ਤਾਂ ਤਿੰਨ ਬਦਮਾਸ਼ਾਂ ਦੇ ਵੱਲੋਂ ਜਿਹੜਾ ਇੱਕ ਵੱਡੀ ਜਿਹੜਾ ਇਹ ਵਾਰਦਾਤ ਕੀਤੀ ਗਈ ਹੈ। ਘਰ ਦੇ ਬਾਹਰ ਗੱਡੀ ਖੜੀ ਹੁੰਦੀ ਹੈ ਤਾਂ ਬਦਮਾਸ਼ ਪਹਿਲਾਂ ਆਉਂਦੇ ਨੇ, ਚੈਕਿੰਗ ਕਰਦੇ ਨੇ ਕਿ ਗਲੀ ਦੇ ਵਿੱਚ ਕੋਈ ਨਹੀਂ ਹੈਗਾ, ਲੇਕਿਨ ਉਸ ਤੋਂ ਬਾਅਦ ਜਿਹੜਾ ਇਸ ਗੱਡੀ ਨੂੰ ਭੰਨਿਆ ਜਾਂਦਾ। ਤਾਂ ਮੁਹੱਲੇ ਦੇ ਹੋਰ ਲੋਕ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਜੀ ਮੇਰਾ ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ ਜੀ, ਆਏ ਦਿਨ ਗਲੀ ਮੁਹੱਲਿਆਂ ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ ਦੇਖਣ ਨੂੰ ਮਿਲਦੀਆਂ। ਕੀ ਲੱਗਦਾ ਕਿ ਹੁਣ ਲੁਧਿਆਣਾ ਦੇ ਵਿੱਚ ਰਹਿਣਾ ਸੇਫ ਹੈਗਾ?
ਕੁਛ ਸੇਫ ਨਹੀਂ ਹੈਗਾ ਜੀ। ਕਦੇ ਕਿਸੇ ਦੇ ਅਟੈਕ ਹੁੰਦੇ ਆ, ਗੱਡੀਆਂ ਦੇ ਅਟੈਕ ਹੁੰਦੇ ਆ, ਰਾਤ ਨੂੰ ਬੰਦਾ ਬਾਹਰ ਜਾਂਦਾ, ਚੋਰੀ ਹੁੰਦੀ ਆ। ਸਰਕਾਰ ਕੁਛ ਨਹੀਂ ਕਰਦੀ ਹੈਗੀ।
ਸਰਕਾਰਾਂ ਤਾਂ ਵੱਡੇ ਵੱਡੇ ਵਾਅਦੇ ਕਰਦੀਆਂ,
ਉਹ ਤਾਂ ਵਾਅਦੇ ਹੀ ਹੈ ਜੀ, ਕੁਛ ਨਹੀਂ ਪੂਰੇ ਹੋਣੇ ਹੈਗੇ।
ਕੀ ਹੁਣ ਘਰਾਂ ਦੇ ਵਿੱਚ ਜਿਹੜੀ ਆਪਣੇ ਘਰ ਦੇ ਬਾਹਰ ਗੱਡੀ ਖੜੀ ਹੁੰਦੀ ਹੈ,
ਘਰਾਂ 'ਚ ਚੋਰੀਆਂ ਹੁੰਦੀਆਂ, ਘਰਾਂ ਦੇ ਅੰਦਰ ਚੋਰੀ ਹੁੰਦੀ ਹੈ, ਬਾਹਰ ਗੱਡੀ ਕਿੱਥੇ ਸੇਫ ਹੋ ਗਈਆਂ ਆਪਣੀਆਂ? ਤੇ ਘਰ ਦੇ ਅੰਦਰ ਚੋਰ ਆ ਜਾਂਦਾ ਰਾਤ ਨੂੰ, ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਰੋਜ਼ ਦਿਹਾੜੀ।
ਪਹਿਲਾਂ ਵੀ ਕਦੀ ਮੁਹੱਲੇ
ਮੁਹੱਲੇ 'ਚ ਤਾਂ ਹੋਇਆ ਤਾਂ ਕਦੇ ਹੈ ਨਹੀਂ ਗਾ, ਬਸ ਇਹ ਜਾਣ ਕੇ ਕਿਸੇ ਨੇ ਰੰਜਿਸ਼ ਕੱਢੀ ਆ ਬਸ। ਉਹ ਦੇਖੋ ਕੀ ਕਰਦੀ ਪੁਲਿਸ ਕਾਰਵਾਈ।
ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਹੁਣ?
ਉਹ ਕੱਲ੍ਹ ਦਾ ਟਾਈਮ ਦਿੱਤਾ ਉਹਨਾਂ ਨੂੰ 11 ਵਜੇ ਦਾ, ਕੱਲ੍ਹ ਦੇਖਦੇ ਹਾਂ ਕੀ ਕਹਿੰਦੇ ਉਹ।
ਸੋ ਤੁਹਾਨੂੰ ਦੱਸ ਦਿੰਦੇ ਆ ਕਿ ਪਰਿਵਾਰ ਦੀ ਜਿਹੜੀ ਮੰਗ ਹੈ ਕਿ ਸਾਡਾ ਜਿਹੜਾ ਇਹ ਗੱਡੀ ਦਾ ਹਰਜਾਨਾ ਮਿਲੇ, ਕਿਉਂਕਿ ਤਿੰਨ ਬਦਮਾਸ਼ਾਂ ਦੇ ਵੱਲੋਂ ਰੰਜਿਸ਼ ਨੂੰ ਲੈ ਕੇ ਇਹ ਜਿਹੜਾ ਵੱਡੀ ਵਾਰਦਾਤ ਦਿੱਤੀ ਗਈ ਹੈ। ਤਾਂ ਗੱਡੀ ਦੂਸਰੀ ਵੀ ਖੜੀ ਹੈ, ਲੇਕਿਨ ਇੰਨਾ ਟਾਈਮ ਨਹੀਂ ਸੀਗਾ ਉਹਨਾਂ ਚੋਰਾਂ ਦੇ ਕੋਲੋਂ, ਸੌਰੀ ਬਦਮਾਸ਼ਾਂ ਦੇ ਕੋਲੋਂ, ਤਾਂ ਜਿਨ੍ਹਾਂ ਨੇ ਇਹ ਵਾਰਦਾਤ ਕੀਤੀ ਹੈ। ਤਾਂ ਜਦੋਂ ਇਹ ਗੱਡੀ ਨੂੰ ਜਿਹੜੀ ਭੰਨਤੋੜ ਕਰ ਰਹੇ ਹੁੰਦੇ ਨੇ ਤਾਂ ਇੱਕ ਵਿਅਕਤੀ, ਤੁਹਾਨੂੰ ਦੱਸ ਦਿੰਦੇ ਜਿਹੜੀ CCTV ਦੇ ਵਿੱਚ ਦੇਖ ਸਕਦੇ ਹੋ, ਇੱਧਰੋਂ ਭੱਜਿਆ ਜਿਹੜਾ ਇਹ ਵਿਅਕਤੀ ਆਂਦਾ ਤਾਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਲੇਕਿਨ ਉਹਨਾਂ ਦੇ ਵੱਲੋਂ ਮੌਕਾ ਦੇਖ ਕੇ ਜਿਹੜਾ ਇੱਥੋਂ ਦੀ ਫਰਾਰ ਹੋ ਦਿੱਤਾ ਜਾਂਦਾ। ਤਾਂ ਹੁਣ ਪਰਿਵਾਰ ਦੀ ਜਿਹੜੀ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਗਈ ਹੈ, ਤਾਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਅੱਜ 2 ਦਿਨ ਹੋ ਚੁੱਕੇ ਆ ਕਿ ਕਿਉਂ ਜਿਹੜਾ ਇਹ ਬਦਮਾਸ਼ ਜਿਹੜਾ ਹਜੇ ਤੱਕ ਜਿਹੜਾ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ।